ਠੀਕ ਹੈ ਜੀ, ਇਹਦੇ ਵਿੱਚ ਏਜ ਦਾ ਕੋਈ ਇਸ਼ੂ ਨਹੀਂ ਜੀ। ਅਗਰ ਤੁਹਾਡੀ ਕੋਈ ਦੋ ਤੋਂ ਤਿੰਨ ਰਿਫਿਊਜ਼ਲ ਨੇ, ਤਾਂ ਵੀ ਆਪਾਂ ਤੁਹਾਡਾ Australia ਦਾ ਵਿਜ਼ਟਰ ਵੀਜ਼ਾ ਕਢਵਾ ਕੇ ਦੇਵਾਂਗੇ ਬਿਨਾਂ ਕਿਸੇ ਆਈਲੈਟਸ ਪੀਟੀਈ ਤੋਂ।
ਅੱਛਾ, ਇਹਦੇ ਵਿੱਚ ਘੱਟੋ ਘੱਟ ਬੰਦਾ ਪੜ੍ਹਿਆ ਲਿਖਿਆ ਹੋਵੇ ਨਾ ਹੋਵੇ, ਇਹ ਉਹਦਾ ਵੀ ਲਗਵਾ ਦਾਂਗੇ।
ਚਾਹੇ ਬੱਚਾ ਅਨਪੜ੍ਹ ਹੋਵੇ ਜੀ, ਕੋਈ ਦਿੱਕਤ ਨਹੀਂ। ਹਾਂਜੀ।
ਚਾਹੇ ਤੁਸੀਂ ਅਨਪੜ੍ਹ ਹੋ, ਠੀਕ ਹੈ, ਤਾਂ ਵੀ Australia ਦਾ ਵੀਜ਼ਾ ਲੱਗ ਜੂਗਾ ਬਿਨਾਂ ਕਿਸੇ ਆਈਲੈਟਸ ਤੋਂ, ਬਿਨਾਂ ਕਿਸੇ ਪੀਟੀਈ ਤੋਂ, ਕਿਉਂਕਿ ਅਨਪੜ੍ਹ ਬੰਦਾ ਤਾਂ ਵੈਸੇ ਵੀ ਨਹੀਂ ਕਰਦਾ, ਕੋਈ ਚੱਕਰ ਨਹੀਂ। ਕੋਈ ਨਾ ਕੋਈ ਸਕਿੱਲ ਹੁੰਦੀ ਹੈ। ਅਗਲਾ ਕਹਿੰਦਾ ਯਾਰ ਮੈਂ ਇੰਨੇ ਸਾਲ ਲੱਕੜ ਦਾ ਕੰਮ ਕਰ ਲਿਆ, ਮੈਂ ਯਾਰ ਇੰਨੇ ਸਾਲ ਮੈਂ ਡਰਾਈਵਰ ਰਿਹਾ, ਵੀ ਹਨਾ ਮੇਰਾ ਮੁੱਲ ਮੁੜ ਜੇ, ਤਾਂ ਮੁੜ ਜੂ, ਕੋਈ ਚੱਕਰ ਨਹੀਂ। ਇੱਕ ਤਾਂ ਆਪਾਂ ਗੱਲ ਕਰੀਏ ਵੀਰੇ, ਜਿਨ੍ਹਾਂ ਨੇ ਘੱਟੋ ਘੱਟ 10ਵੀਂ ਕਰੀ ਹੋਵੇ, ਹਨਾ, ਵੀ ਉਸ ਤੋਂ ਬਾਅਦ ਪੜ੍ਹੇ ਵੀ ਨਹੀਂ, ਕਿਸੇ ਕੰਮੀ ਕਾਰਿਆਂ 'ਚ ਪੈ ਗਏ ਵਿਚਾਰੇ, ਪਰ ਉਹ ਕਹਿੰਦੇ ਨੇ ਯਾਰ ਵੀ ਸਾਡਾ ਕੋਈ ਬਣ ਜੂ ਜੁਗਾੜ ਕਿਧਰੇ। ਲੈ ਬਈ, ਸਾਰੇ ਮੇਰੇ ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਅੱਜ ਆਪਾਂ ਤੁਹਾਡੇ ਕੰਮ ਦੀਆਂ ਗੱਲਾਂ ਕਰਾਂਗੇ ਤੁਹਾਡੇ ਨਾਲ, ਠੀਕ ਹੈ। ਕੰਮ ਦੀ ਗੱਲ ਕੀ ਹੋਊਗੀ? ਹੁਣ ਝੰਡਾ ਦੇਖਿਆ ਹੋਊਗਾ, Australia ਦੇ ਵੀਜ਼ੇ ਦੀ ਬਹੁਤ ਜ਼ਿਆਦਾ ਡਿਮਾਂਡ ਹੋ ਰਹੀ ਹੈ ਮਾਰਕੀਟ ਦੇ ਵਿੱਚ। ਜਿਹੜੇ ਬੱਚੇ ਸਟੱਡੀ ਬੇਸ ਤੇ ਜਾਣਾ ਚਾਹੁੰਦੇ ਆ, ਮੈਂ ਸ਼ੁਰੂ ਦੇ ਵਿੱਚ ਇੱਕ ਚੈਲੰਜ ਲੱਗਿਆ ਦੇਣ, ਭਰਾ ਨੇ ਮੈਨੂੰ ਹੀ ਦਿੱਤਾ ਪਹਿਲਾਂ ਤਾਂ। ਕਹਿੰਦਾ ਮੇਰੀ ਵੀਡੀਓ ਪਾਉਣ ਤੋਂ ਪਹਿਲਾਂ ਮੈਂ ਇੱਕ ਚੈਲੰਜ ਦਊਂਗਾ Australia ਦਾ ਸਟੱਡੀ ਵੀਜ਼ਾ। ਕਹਿੰਦਾ ਓਵਰਆਲ ਪੰਜਾਬ ਦੇ ਵਿੱਚ ਜਿਹੜੇ ਮਰਜ਼ੀ ਵੀਜ਼ਾ ਕੰਸਲਟੈਂਟ ਕੋਲ ਜਾ ਕੇ ਪਹਿਲਾਂ, ਕਿਉਂਕਿ Australia ਵੀਜ਼ੇ ਦੇ ਵਿੱਚ ਦੋ ਚੀਜ਼ਾਂ ਹੁੰਦੀਆਂ ਨੇ, ਜਾਂ ਤਾਂ ਬਹੁਤੇ ਬੱਚੇ ਪੈਕੇਜ ਕਰ ਲੈਂਦੇ ਹੁੰਦੇ ਨੇ, ਜਾਂ ਕੀ ਕਰ ਲੈਂਦੇ ਨੇ ਸਟੈਪ ਬਾਏ ਸਟੈਪ। ਕਹਿੰਦਾ ਮੇਰੇ ਕੋਲ ਦੋਨਾਂ ਦੇ ਵਿੱਚ ਚੈਲੰਜ ਹੈ, ਪਹਿਲਾਂ ਤੁਸੀਂ ਜਿੱਥੇ ਮਰਜ਼ੀ, ਜਿਹੜਾ ਮਰਜ਼ੀ ਸ਼ਹਿਰ, ਉਹਨਾਂ ਕੋਲੋਂ ਪੈਕੇਜ ਦਾ ਰੇਟ ਲੈ ਲਿਓ ਜਾਂ ਸਟੈਪ ਬਾਏ ਸਟੈਪ ਦਾ ਰੇਟ ਲੈ ਲਿਓ, ਪਹਿਲੀ ਗੱਲ ਤਾਂ। ਕਹਿੰਦਾ ਉਸ ਤੋਂ ਬਾਅਦ ਸਿਰਫ ਮੇਰੇ ਕੋਲ ਆ ਜਾਣ ਜਾਂ ਮੇਰਾ ਰੇਟ ਸੁਣ ਲੈਣ। ਕਹਿੰਦਾ ਇਹੋ ਜਿਹਾ ਰੇਟ ਦੇ ਦੂੰਗਾ, ਓਵਰਆਲ ਇੰਡੀਆ ਦੇ ਵਿੱਚ ਕਿਸੇ ਕੋਲ ਨਹੀਂ। ਪਹਿਲਾਂ ਤਾਂ ਸਤਿ ਸ੍ਰੀ ਅਕਾਲ।
ਕਿਸੇ ਕੋਲ ਵੀ ਨਹੀਂ ਬਾਈ। ਸਤਿ ਸ਼੍ਰੀ ਅਕਾਲ ਜੀ।
ਇੱਕ ਵਾਰ ਇੰਟਰੋਡਿਊਸ ਕਰ ਦਿਓ ਵੀ ਆਪਣਾ ਜਿਹੜਾ ਵੀਜ਼ਾ ਕੰਸਲਟੈਂਟ ਆਫਿਸ ਹੈ, ਨਾਮ ਕੀ ਹੈ ਤੇ ਪੈਂਦਾ ਕਿੱਥੇ?
ਆਪਣਾ ਬਾਈ AB consultants Barnala, SCF 11, 16 ਏਕੜ, ਨੀਅਰ ਬੱਸ ਸਟੈਂਡ।
ਲਓ ਜੀ, ਬਰਨਾਲੇ ਦੇ ਵਿੱਚ ਭਰਾ ਹੋਰਾਂ ਦਾ ਕੰਮ ਹੈ। ਹੁਣ ਗੱਲ ਕਰ ਦਿਆਂਗੇ ਚੈਲੰਜ ਦੀ। ਚੈਲੰਜ ਦੇ ਨਾਲ ਨਾਲ ਅੱਜ ਕੱਲ੍ਹ ਕੀ ਚੱਲ ਰਿਹਾ ਵੀਰੇ ਮਾਰਕੀਟ ਦੇ ਵਿੱਚ? ਹਿਮਾਂਸ਼ੂ ਵੀਰੇ, ਮੈਂ ਤਾਂ ਕਿਉਂਕਿ ਆਪਾਂ ਤਾਂ ਕਿਤੇ ਨਾ ਕਿਤੇ ਭਰਾਵਾਂ ਦਾ ਫਾਇਦਾ ਕਰਦੇ ਹੁੰਦੇ ਆ। ਹੁਣ ਕੀ ਚੱਲ ਰਿਹਾ ਕਿ ਕਿਸੇ ਤੋਂ ਲੱਖ ਰੁਪਇਆ ਪਹਿਲਾਂ ਭਰਾ ਲਿਆ, ਕਿਸੇ ਤੋਂ 2 ਲੱਖ, ਕਿਸੇ ਤੋਂ ਪੂਰੀ ਪੇਮੈਂਟ ਭਰਾ ਲੈਂਦੇ ਨੇ, ਠੀਕ ਹੈ ਜੀ। ਵੀ ਉਹ ਚੀਜ਼ ਤੇ ਨਹੀਂ ਆਪਾਂ ਪਹਿਲੀ ਗੱਲ ਕਰਾਂਗੇ।
ਆਪਾਂ ਬਾਈ ਕੋਈ ਖਰਚਾ ਪਹਿਲਾਂ ਨਹੀਂ ਲੈਣਾ ਬੱਚੇ ਤੋਂ, ਠੀਕ ਹੈ ਜੀ। ਸਿਰਫ ਸਰਕਾਰੀ ਖਰਚੇ ਬੱਚਾ ਖੁਦ ਪੇ ਕਰੀ ਚੱਲੇ।
ਓਕੇ।
ਠੀਕ ਹੈ ਜੀ। ਆਪਾਂ ਨੂੰ ਦੋਨੇ ਤਰੀਕੇ ਦੀ ਗੱਲਾਂ ਹੋ ਜਾਣਗੀਆਂ, ਸਟੈਪ ਬਾਏ ਸਟੈਪ ਵੀ ਹੋ ਜਾਊਗਾ ਤੇ ਨਾਲ ਨਾਲ ਫੁੱਲ ਪੈਕੇਜ ਵੀ ਹੋ ਜਾਊਗਾ।
ਹੁਣ ਸਰਕਾਰੀ ਖਰਚੇ ਸੁਣ ਕੇ ਤੁਹਾਡੇ ਮਨ ਦੇ ਵਿੱਚ ਕਿਤੇ ਨਾ ਕਿਤੇ ਆਊਗਾ ਵੀ ਸਰਕਾਰੀ ਖਰਚੇ ਕਿਹੜੇ ਤੇ ਕੀ ਹੁੰਦੇ ਨੇ, ਥੋੜ੍ਹਾ ਜਿਹਾ ਇੱਕ ਵਾਰੀ
ਜਿੱਦਾਂ ਕਿ ਇੰਸ਼ੋਰੈਂਸ ਹੋ ਗਿਆ ਤੁਹਾਡਾ ਜੀ, ਐਮਬੈਸੀ ਹੋ ਗਈ, ਪਲੱਸ ਮੈਡੀਕਲ ਹੋ ਗਿਆ, ਇਦਾਂ ਦੀ ਚੀਜ਼ਾਂ ਜੀ।
ਓਕੇ, ਆਪਣੀ ਐਮਬੈਸੀ ਫੀਸ ਹੋ ਗਈ, ਤੁਸੀਂ ਆਪਣੇ ਕਾਰਡ ਤੋਂ ਆਪ ਪੇ ਕਰ ਦਿਓ। ਛੋਟੇ ਮੋਟੇ ਕੋਈ ਡਾਕੂਮੈਂਟ ਹੁੰਦੇ ਨੇ ਆਪਣੇ ਕਚਹਿਰੀਆਂ ਕਚੂਰੀਆਂ ਦੇ, ਆਪ ਤਿਆਰ ਕਰ ਲਓ। ਬਾਕੀ ਜੋ ਵੀ ਪੇਮੈਂਟ ਪੂਮੈਂਟ ਸਾਰਾ ਕੁਝ ਹੈ, ਜਾਂ ਤਾਂ ਵੀਜ਼ੇ ਤੋਂ ਬਾਅਦ ਕਰ ਲਿਓ। ਕਈਆਂ ਦੇ ਮਨ ਦੇ ਵਿੱਚ ਹੁੰਦਾ ਕਿ ਸਟੈਪ ਬਾਏ ਸਟੈਪ ਕਰਨੀ ਆ, ਤਾਂ ਉਹ ਵੀ ਕਰ ਲੈਣ।
ਹਾਂਜੀ ਹਾਂਜੀ।
ਜੇ ਗੱਲ ਕਰੋਗੇ ਰੇਟ ਦੇ, Australia ਦਾ ਸਟੱਡੀ ਵੀਜ਼ਾ ਮਤਲਬ ਉਹ ਰੇਟ 'ਚ ਕਰ ਦੇਣਗੇ, ਕਦੇ ਨਾਂ ਵੀ ਸੁਣਿਆ ਹੋਊਗਾ। ਹੁਣ ਆਪਾਂ ਅਮਾਊਂਟ ਤੇ ਦੱਸ ਨਹੀਂ ਸਕਦੇ, ਉਹਦਾ ਕਾਰਨ ਤੁਹਾਨੂੰ ਪਤਾ ਹੀ ਹੈ। ਉਹਦੇ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਕਹਿ ਦਿੱਤੀ ਕਿ ਪਹਿਲਾਂ ਜਿੱਥੇ ਚਿੱਤ ਕਰਦਾ ਉਹ ਏਜੰਟ ਕੋਲ ਜਾ ਕੇ ਆਪਣਾ ਪੈਕੇਜ ਦਾ ਰੇਟ ਰੂਟ ਪਤਾ ਕਰਕੇ ਫਿਰ ਕੰਟੈਕਟ ਕਰ ਲਿਓ। Australia ਦੇ ਸਟੱਡੀ ਵੀਜ਼ੇ ਵਾਸਤੇ ਵੀਰੇ ਪਲੱਸ 2 ਤੇ ਗ੍ਰੈਜੂਏਸ਼ਨ ਦੋ ਕੈਟਾਗਰੀ ਦੇ ਬੱਚੇ ਆਉਂਦੇ ਨੇ, ਦੋਨਾਂ ਲਈ ਪ੍ਰੋਫਾਈਲ ਕੀ ਹੋਣੀ ਚਾਹੀਦੀ ਹੈਗੀ?
ਬੱਚਾ ਜੀ 2024 ਪਾਸ ਆਊਟ ਹੋਵੇ ਜਾਂ ਫਿਰ 2025 ਪਾਸ ਆਊਟ ਹੋਵੇ, ਠੀਕ ਹੈ ਜੀ।
ਠੀਕ ਹੈ।
ਆਇਲਸ ਦੇ ਵਿੱਚੋਂ ਜੇ ਤੁਹਾਡੇ ਇੱਕ ਦੇ ਵਿੱਚੋਂ 5.5 ਬੈਂਡ ਨੇ ਜਾਂ ਫਿਰ,
ਇਹ ਜਿਹੜੀ ਆਪਾਂ ਪ੍ਰੋਫਾਈਲ ਦੱਸ ਰਹੇ ਹਾਂ ਪਲੱਸ 2 ਵਾਲਿਆਂ ਵਾਸਤੇ ਨਾ।
ਹਾਂਜੀ, ਠੀਕ ਹੈ, ਜਾਂ ਫਿਰ ਤੁਹਾਡੇ ਕੋਲ ਪੀਟੀਈ ਦੇ ਵਿੱਚ ਇੱਕ ਦੇ ਵਿੱਚੋਂ 53 ਸਕੋਰ ਨੇ, ਤਾਂ ਵੀ ਆਪਾਂ ਉਹਨਾਂ ਦਾ Australia ਦਾ ਸਟੱਡੀ ਵੀਜ਼ਾ ਲਵਾ ਦਾਂਗੇ।
ਹਾਂ ਹਾਂਜੀ, ਓਕੇ, ਠੀਕ ਹੈ।
ਹਾਂਜੀ
ਮਤਲਬ ਤੁਸੀਂ ਦੇਖ ਲਿਓ ਆਈਲੈਟਸ ਇੱਕ ਦੇ ਵਿੱਚੋਂ ਚੱਲ ਜਾਣਗੇ 5.5 ਤਾਂ ਹਨਾ, ਬਾਕੀਆਂ ਚੋਂ ਘੱਟੋ ਘੱਟ 6 ਹੋਣੇ ਚਾਹੀਦੇ ਹਨਾ, ਤੇ 53 ਹੋਣੇ ਚਾਹੀਦੇ ਨੇ ਤੁਹਾਡੇ ਪੀਟੀਈ ਇੱਕ ਦੇ ਵਿੱਚੋਂ, ਬਾਕੀ ਉਹ ਲਗਵਾ ਦੇਣਗੇ।
ਹਾਂਜੀ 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 ਹਾਂਜੀ
ਤੇ ਇਹ ਚੀਜ਼ ਥੋੜ੍ਹਾ ਧਿਆਨ ਰੱਖੋ ਕਿ ਐਲੀਜੀਬਿਲਟੀ ਜ਼ਰੂਰੀ ਹੁੰਦੀ ਹੈ Australia ਦੇ ਸਟੱਡੀ ਵੀਜ਼ੇ ਵਾਸਤੇ। ਇਹ ਤਾਂ ਆਪਾਂ ਵੀਰੇ ਸਟੱਡੀ ਵੀਜ਼ਾ ਵੀ ਕਰ ਰਹੇ ਹਾਂ। ਹੁਣ ਆਪਾਂ Australia ਦੇ ਕਈ ਬੱਚੇ ਕਹਿ ਦਿੰਦੇ ਨੇ ਕਿ ਅਸੀਂ ਵਿਦਆਊਟ ਆਈਲੈਟਸ ਜਾਂ ਵਿਦਆਊਟ ਪੀਟੀਈ ਆਪਾਂ ਇੱਕ ਟੂਰਿਸਟ ਵਿਜ਼ਟਰ ਵੀਜ਼ਾ ਕਹਿੰਦੇ ਹਾਂ Australia ਦਾ, ਵੀ ਉਹ ਕਰ ਰਹੇ ਹਾਂ ਆਪਾਂ
ਹਾਂਜੀ ਹਾਂਜੀ ਬਾਈ, ਆਪਾਂ Australia ਦਾ ਜੀ ਵਿਦਆਊਟ ਆਈਲੈਟਸ ਪੀਟੀਈ ਵੀ ਵੀਜ਼ਾ ਕਰ ਰਹੇ ਹਾਂ, ਠੀਕ ਹੈ ਜੀ, ਜਿਹਨੂੰ ਕਿ ਵਿਜ਼ਟਰ ਵੀਜ਼ਾ ਕਹਿ ਦਿੰਦੇ ਆ, ਠੀਕ ਹੈ ਜੀ।
ਵਿਜ਼ਟਰ ਵੀਜ਼ਾ ਕਹਿ ਦਿੰਦੇ ਆ।
ਇਹਦੇ ਵਿੱਚ ਏਜ ਦਾ ਕੋਈ ਇਸ਼ੂ ਨਹੀਂ ਜੀ। ਅਗਰ ਤੁਹਾਡੀ ਕੋਈ 2 ਤੋਂ 3 ਰਿਫਿਊਜ਼ਲ ਆਣੇ, ਤਾਂ ਵੀ ਆਪਾਂ ਤੁਹਾਡਾ Australia ਦਾ ਵਿਜ਼ਟਰ ਵੀਜ਼ਾ ਕਢਵਾ ਕੇ ਦੇਵਾਂਗੇ ਬਿਨਾਂ ਕਿਸੇ ਆਈਲੈਟਸ ਪੀਟੀਈ ਤੋਂ,
ਅੱਛਾ, ਇਹਦੇ ਵਿੱਚ ਘੱਟੋ ਘੱਟ ਬੰਦਾ ਪੜ੍ਹਿਆ ਲਿਖਿਆ ਹੋਵੇ ਨਾ ਹੋਵੇ, ਇਹ ਚੀਜ਼ਾਂ ਉਹਦਾ ਵੀ ਲਗਵਾ ਦਾਂਗੇ।
ਚਾਹੇ ਬੱਚਾ ਅਨਪੜ੍ਹ ਹੋਵੇ ਜੀ, ਕੋਈ ਦਿੱਕਤ ਨਹੀਂ। ਹਾਂਜੀ ਹਾਂਜੀ
ਚਾਹੇ ਤੁਸੀਂ ਅਨਪੜ੍ਹ ਹੋ, ਠੀਕ ਹੈ, ਤਾਂ ਵੀ Australia ਦਾ ਵੀਜ਼ਾ ਲੱਗ ਜੂਗਾ ਬਿਨਾਂ ਕਿਸੇ ਆਈਲੈਟਸ ਤੋਂ, ਬਿਨਾਂ ਕਿਸੇ ਪੀਟੀਈ ਤੋਂ, ਕਿਉਂਕਿ ਅਨਪੜ੍ਹ ਬੰਦਾ ਤਾਂ ਵੈਸੇ ਵੀ ਨਹੀਂ ਕਰਦਾ, ਕੋਈ ਚੱਕਰ ਨਹੀਂ ਹਨਾ।
ਹਾਂਜੀ ਹਾਂਜੀ ਹਾਂਜੀ।
ਇਹ ਤਾਂ ਹੈਗਾ ਸੀ ਵੀਰੇ ਆਪਣਾ Australia ਦਾ। ਹੁਣ ਜਿਹੜੇ ਬੱਚੇ ਵੀਰੇ ਨਾ ਆਈਲੈਟਸ ਕਲੀਅਰ ਕਰ ਪਾਉਂਦੇ, ਨਾ ਕਰ ਪਾਉਂਦੇ ਪੀਟੀਈ, ਬਟ ਉਹ ਸਟੱਡੀ ਬੇਸ 'ਤੇ ਬਾਹਰ ਜਾਣਾ ਚਾਹੁੰਦੇ ਨੇਗੇ ਘੱਟ ਖਰਚੇ ਦੇ ਵਿੱਚ, ਠੀਕ ਹੈ, ਉਹਨਾਂ ਲਈ ਆਪਾਂ ਵਿਦਆਊਟ ਆਈਲੈਟਸ ਜਾਂ ਵਿਦਆਊਟ ਪੀਟੀਈ ਸਟੱਡੀ ਵੀਜ਼ੇ ਦੀ ਗੱਲ ਕਰੀਏ ਵੀ ਕਿਹੜੀ ਕੰਟਰੀ ਦਾ ਲਗਵਾ ਦਾਂਗੇ?
ਆਪਾਂ ਉਹਨਾਂ ਲਈ ਜੀ ਜੋਰਜੀਆ ਦਾ, ਸਾਈਪਰਸ ਦਾ ਸਟੱਡੀ ਵੀਜ਼ਾ ਲੈ ਕੇ ਆਏ ਹਾਂ, ਠੀਕ ਹੈ ਜੀ, ਜਿਹਦੇ ਵਿੱਚ ਕੀ ਹੈ, ਬੱਚੇ ਨੂੰ ਨਾਲ ਤਾਂ ਕਿਸੇ ਆਈਲੈਟਸ ਦੀ ਰਿਕੁਆਇਰਮੈਂਟ ਹੈ ਤੇ ਨਾਲ ਨਾਲ ਜੇ ਬੱਚੇ ਦਾ 5 ਤੋਂ 10 ਸਾਲ ਦਾ ਗੈਪ ਹੈ, ਉਹ ਵੀ ਐਕਸੈਪਟੇਬਲ ਹੈ।
ਹਾਂਜੀ,
ਤੇ ਸਭ ਤੋਂ ਵੱਡੀ ਗੱਲ ਉਹਦੇ ਵਿੱਚ ਕੀ ਹੈ, ਸਾਰੇ ਪੈਸੇ ਜਿਹੜੇ ਹੈਗੇ ਨੇ ਜੀ ਵੀਜ਼ਾ ਲੱਗਣ ਤੋਂ ਬਾਅਦ।
ਓਕੇ, ਹਾਂਜੀ। ਵੀਜ਼ਾ ਲੱਗਣ ਤੋਂ ਬਾਅਦ ਆਪਾਂ ਜਿੰਨੇ ਪ੍ਰੋਡਕਟ ਦੱਸਾਂਗੇ ਸਾਰਿਆਂ ਦੇ ਵਿੱਚ ਵੈਸੇ ਤਾਂ ਪੇਮੈਂਟ ਬਾਅਦ ਦੇ ਵਿੱਚ ਹੀ ਹੈ, ਬਸ ਇਕੱਲੇ ਸਰਕਾਰੀ ਖਰਚ ਹੁੰਦੇ ਨੇ, ਤੁਸੀਂ ਆਪ ਸਮਝਦਾਰ ਹੋ ਵੀ ਕਿਹੜੇ ਕਿਹੜੇ ਆਪਾਂ ਤੁਹਾਨੂੰ ਦੱਸ ਤੇ ਉਹ ਤੁਸੀਂ ਆਪੇ ਕਰਨੇ ਨੇ। ਜਿਹੜਾ ਆਪਾਂ ਜੋਰਜੀਆ ਦਾ ਵੀਜ਼ਾ ਲੱਗਦੇ, ਘੱਟੋ ਘੱਟ ਕੁਆਲੀਫਿਕੇਸ਼ਨ ਕੀ ਹੋਣੀ ਚਾਹੀਦੀ ਵੀਰੇ ਇਹਦੇ ਵਿੱਚ?
ਘੱਟੋ ਘੱਟ ਬੱਚੇ ਦੀ 10ਵੀਂ ਪਾਸ ਹੋਵੇ ਜੀ, ਠੀਕ ਹੈ, ਆਪਾਂ ਉਹਨਾਂ ਜੋਰਜੀਆ ਦਾ ਵੀਜ਼ਾ ਲਵਾ ਕੇ ਦੇਵਾਂਗੇ, ਠੀਕ ਹੈ, ਬਹੁਤ ਹੀ ਘੱਟ ਟਾਈਮ ਦੇ ਵਿੱਚ।
ਹਾਂਜੀ, ਓਕੇ। ਘੱਟ ਟਾਈਮ ਘੱਟ ਖਰਚਾ, ਇਹ ਚੀਜ਼ ਹੋ ਗਈ। ਉਸ ਤੋਂ ਬਾਅਦ ਹੁਣ ਨਾ ਤਾਂ ਕਿਸੇ ਨੇ ਆਈਲੈਟਸ ਪੀਟੀਈ ਕਰੀ ਤੇ ਨਾ ਕੋਈ ਜਾਣਾ ਚਾਹੁੰਦਾ ਟੂਰਿਸਟ ਵਿਜ਼ਟਰ ਵੀਜ਼ੇ ਤੇ, ਪਰ ਆਪਣੇ ਬਹੁਤ ਸਾਰੇ ਭਰਾਵਾਂ ਕੋਲ ਕਿਸੇ ਤਰ੍ਹਾਂ ਦੀ ਕੋਈ ਨਾ ਕੋਈ ਸਕਿੱਲ ਹੁੰਦੀ ਹੈ। ਅਗਲਾ ਕਹਿੰਦਾ ਯਾਰ ਮੈਂ ਇੰਨੇ ਸਾਲ ਲੱਕੜ ਦਾ ਕੰਮ ਕਰ ਲਿਆ, ਮੈਂ ਯਾਰ ਇੰਨੇ ਸਾਲ ਮੈਂ ਡਰਾਈਵਰ ਰਿਹਾ, ਵੀ ਹਨਾ ਮੇਰਾ ਮੁੱਲ ਮੁੜ ਜੇ ਤਾਂ ਮੁੜ ਜੂ, ਕੋਈ ਚੱਕਰ ਨਹੀਂ। ਇੱਕ ਤਾਂ ਆਪਾਂ ਗੱਲ ਕਰੀਏ ਵੀਰੇ ਜਿਨ੍ਹਾਂ ਨੇ ਘੱਟੋ ਘੱਟ 10ਵੀਂ ਕਰੀ ਹੋਵੇ ਹਨਾ, ਵੀ ਉਸ ਤੋਂ ਬਾਅਦ ਪੜ੍ਹੇ ਵੀ ਨਹੀਂ, ਕਿਸੇ ਕੰਮੀ ਕਾਰਿਆਂ 'ਚ ਪੈ ਗਏ ਵਿਚਾਰੇ, ਪਰ ਉਹ ਕਹਿੰਦੇ ਨੇ ਯਾਰ ਵੀ ਸਾਡਾ ਕੋਈ ਬਣ ਜੂ ਜੁਗਾੜ ਕਿਧਰੇ।
ਹਾਂਜੀ ਹਾਂਜੀ, ਉਹਨਾਂ ਲਈ ਆਪਾਂ ਲੈ ਕੇ ਆਏ ਸਿੰਗਾਪੁਰ ਦਾ ਵੀਜ਼ਾ, ਠੀਕ ਹੈ ਜੀ।
ਹਾਂਜੀ
ਸਿੰਗਾਪੁਰ ਦੇ ਵੀਜ਼ੇ ਦੇ ਵਿੱਚ ਕੀ ਹੈ, ਆਪਾਂ ਨੂੰ ਬੱਚਾ 10ਵੀਂ ਪਾਸ ਚਾਹੀਦਾ, ਠੀਕ ਹੈ ਜੀ, 5 ਤੋਂ 10 ਸਾਲ ਦਾ ਗੈਪ ਐਕਸੈਪਟੇਬਲ ਹੈ, ਠੀਕ ਹੈ, ਕੋਈ ਆਈਲੈਟਸ ਦੀ ਰਿਕੁਆਇਰਮੈਂਟ ਨਹੀਂ, ਕੋਈ ਇੰਟਰਵਿਊ ਨਹੀਂ, ਠੀਕ ਹੈ।
ਹਾਂਜੀ, ਓਕੇ, ਹਾਂਜੀ,
ਆਪਾਂ ਬੱਚੇ ਦਾ ਸਿੰਗਾਪੁਰ ਦਾ ਵੀਜ਼ਾ ਲਵਾ ਕੇ ਦੇਵਾਂਗੇ, ਉਹ ਵੀ ਸਿਰਫ 1 ਤੋਂ 1.5 ਮਹੀਨੇ ਦੇ ਵਿੱਚ ਤੇ ਬਹੁਤ ਹੀ ਘੱਟ ਖਰਚੇ ਦੇ ਉੱਤੇ।
ਓਕੇ। ਤੇ ਇਹਦੇ ਵਿੱਚ ਵੀ ਪੈਸੇ ਸਾਰੇ ਵੀਜ਼ਾ ਤੋਂ ਬਾਅਦ ਹੀ ਰਹਿਣਗੇ, ਬਾਅਦ ਰਹਿਣਗੇ।
ਪੈਸੇ ਸਾਰੇ ਬਾਈ ਵੀਜ਼ਾ ਲੱਗਣ ਤੋਂ ਬਾਅਦ।
ਇੱਕ ਸਿੰਗਾਪੁਰ, ਇੱਕ ਕੰਟਰੀ ਆਪਣੀ ਹੋਰ ਸੀਗੀ ਜੋਰਜੀਆ।
ਜੋਰਜੀਆ ਜੀ, ਜੋਰਜੀਆ ਦੇ ਵਿੱਚ ਵੀ ਸੇਮ ਟੂ ਸੇਮ ਹੈ ਜੀ, ਸਿਰਫ ਬੱਚਾ 10ਵੀਂ ਪਾਸ ਆਊਟ ਹੋਵੇ, ਠੀਕ ਹੈ ਜੀ, ਕੋਈ ਆਈਲੈਟਸ ਦੀ ਰਿਕੁਆਇਰਮੈਂਟ ਨਹੀਂ ਤੇ ਸਾਰੇ ਪੈਸੇ ਉਹਦੇ ਵਿੱਚ ਵੀ ਜੀ, ਵੀਜ਼ਾ ਲੱਗਣ ਤੋਂ ਬਾਅਦ।
ਹਾਂਜੀ, ਵੀਜ਼ਾ ਲੱਗਣ ਤੋਂ। ਮੇਨ ਚੀਜ਼ ਇਹੀ ਹੁੰਦੀ ਹੈ ਯਾਰ, ਉਹ ਕਿ ਅੱਜ ਕੱਲ੍ਹ ਕੀ ਚੱਲ ਰਿਹਾ, ਕਿਤੇ ਨਾ ਕਿਤੇ ਡਰ ਦਾ ਮਾਹੌਲ ਵੀ ਹੈ। ਫਿਰ ਕਹਿੰਦੇ ਨੇ ਕਿ ਯਾਰ ਸਾਤੋਂ ਪਹਿਲਾਂ ਪੈਸੇ ਭਰਾ ਲਏ, ਫਿਰ ਉਹਦੇ ਬਾਰ-ਬਾਰ ਗੇੜੇ ਮਾਰਨ ਨਾਲੋਂ ਬੈਟਰ ਹੈ। ਤੇ ਕਈ ਵਾਰ ਤਾਂ ਇਹਨਾਂ ਨਾਲ ਵੀ ਠੱਗੀ ਵੱਜ ਜਾਂਦੀ ਆ। ਮੈਂ ਵੀ ਗੱਲ ਕਰ ਲੈਂਦਾ ਖੁੱਲ੍ਹ ਕੇ, ਇਹਦੇ ਵਿੱਚ ਕੀ ਚੱਕਰ ਹੈ। ਹੁਣ ਕੀ ਚੱਕਰ ਪੈਂਦਾ, ਹੁਣ ਇਹ ਪੇਮੈਂਟ ਕਈ ਵਾਰ ਕਹਿੰਦੇ ਨੇ ਕਿ ਵੀਜ਼ਾ ਲੱਗਣ ਤੋਂ ਬਾਅਦ, ਬਹੁਤ ਸਾਰੇ ਭਰਾਵਾਂ ਦੇ ਵੀਜ਼ੇ ਆ ਜਾਂਦੇ ਨੇ ਕਿ ਮੁੱਕਰ ਜਾਂਦੇ ਨੇ ਉਹ। ਹੋ ਜਾਂਦਾ ਵੀਰੇ?
ਹੋ ਜਾਂਦਾ ਜੀ, ਬਿਲਕੁਲ ਹੋ ਜਾਂਦਾ।
ਹੋਇਆ?
ਬਹੁਤ ਪਿਆ ਜੀ ਮੇਰੇ ਕੋਲੇ।
ਦੱਸੋ ਹੁਣ ਉੱਥੇ ਇਹ ਕੀ ਕਰਨ? ਮਤਲਬ ਕਿਤੇ ਨਾ ਕਿਤੇ ਇਹਨਾਂ ਦਾ ਵੀ ਰਿਸਕ ਰਹਿੰਦਾ, ਕਿਤੇ ਨਾ ਕਿਤੇ ਤੁਹਾਡਾ ਵੀ ਰਹਿੰਦਾ ਹੈਗਾ। ਪਰ ਇਹ ਫੇਰ ਵੀ ਕਹਿੰਦੇ ਨੇ ਕਿ ਆਪਾਂ ਬਈ ਪੇਮੈਂਟ ਲੈਣੀ ਹੈ ਵੀਜ਼ੇ ਤੋਂ ਬਾਅਦ। ਤਾਂ ਕਰਕੇ ਜਿੰਨੇ ਵੀ ਆਪਾਂ ਤੁਹਾਨੂੰ 4-5 ਵੀਜ਼ੇ ਦੱਸੇ ਨੇ ਅਲੱਗ-ਅਲੱਗ ਕੰਟਰੀਆਂ ਦੇ, ਆਪਣੇ ਭਰਾਵਾਂ ਨੇ ਕਿਸੇ ਬਾਰੇ ਕੋਈ ਵੀ ਗੱਲ ਕਰਨੀ ਹੈ, ਸਕਰੀਨ ਤੇ ਨੰਬਰ ਚੱਲ ਰਿਹਾ। ਬਾਕੀ ਐਡਰੈਸ ਵੀ ਪ੍ਰੋਪਰ ਚੱਲ ਰਿਹਾ। ਬਰਨਾਲੇ ਦੇ ਵਿੱਚ 16 ਏਕੜ ਦੇ ਵਿੱਚ ਆ ਜਾਓ, AV consultant ਦੇ ਨਾਮ ਤੇ ਬਾਈ ਹੋਰਾਂ ਦਾ ਆਪਣਾ ਦਾ ਇਮੀਗ੍ਰੇਸ਼ਨ ਆਫਿਸ ਹੈ। ਸਵੇਰੇ ਕਿੰਨੇ ਕੁ ਵਜੇ ਆ ਜਾਣੇ ਵੀਰੇ ਆਪਾਂ ਉਰੇ?
ਮਾਰਨਿੰਗ ਬਈ ਆਪਣੇ 9 ਵਜੇ ਤੋਂ ਲੈ ਕੇ ਈਵਨਿੰਗ ਦੇ 5 ਵਜੇ ਤੱਕ ਆਫਿਸ ਓਪਨ ਹੁੰਦਾ।
ਅੱਛਾ ਜੀ।
ਕਦੋਂ ਵੀ ਬੱਚਾ ਕਾਲ ਕਰਕੇ ਆਪਣੀ ਅਪਾਇੰਟਮੈਂਟ ਬੁੱਕ ਕਰਕੇ ਆ ਸਕਦਾ।
ਆ ਸਕਦਾ। ਬਾਕੀ ਦਿੱਤੇ ਨੰਬਰਾਂ ਤੇ ਕਰ ਲਓ ਜੀ ਕੰਟੈਕਟ। ਬਾਕੀ ਸਾਰੇ ਭਰਾਵਾਂ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ। ਬਾਕੀ ਤੁਹਾਡੇ ਮਨ ਦੇ ਵਿੱਚ ਇਸ ਤੋਂ ਇਲਾਵਾ ਬਹੁਤ ਸਾਰੇ ਸਵਾਲ ਤੁਹਾਡੇ ਮਨ ਦੇ ਵਿੱਚ ਹੁੰਦੇ ਨੇ, ਕਿਉਂਕਿ ਜਿਹੜੇ ਬੱਚੇ ਨੇ ਜਾਣਾ ਹੈ ਜਾਂ ਜਿਹੜੇ ਪਰਸਨ ਨੇ ਜਾਣਾ ਹੈ, ਕਿਉਂਕਿ ਉਹ ਆਪਦੇ ਅਕੋਰਡਿੰਗ ਕੋਈ ਨਾ ਕੋਈ ਗੱਲ ਉਹਦੇ ਦਿਮਾਗ 'ਚ ਹੋਊਗੀ ਬਈ ਆਹ ਚੀਜ਼ਾਂ ਆਹ ਚੀਜ਼ਾਂ, ਤਾਂ ਤੁਸੀਂ ਬੇਫਿਕਰ ਹੋ ਕੇ ਦਿੱਤੇ ਨੰਬਰ ਤੇ ਗੱਲਬਾਤ ਵੀ ਕਰ ਸਕਦੇ ਹੋ। ਬਾਕੀ ਜੇ ਟਾਈਮ ਕੱਢ ਕੇ ਉਰੇ ਵਿਜ਼ਿਟ ਕਰਨਾ ਤਾਂ ਸੇਮ ਨੰਬਰ ਤੇ ਕੰਟੈਕਟ ਕਰਕੇ ਆਪਣਾ ਡੇਟ ਤੇ ਟਾਈਮ ਜ਼ਰੂਰ ਲੈ ਲਿਓ। ਬਾਕੀ ਸਾਰੇ ਭਰਾਵਾਂ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ। ਬਾਕੀ ਸ਼ੇਅਰ ਜ਼ਰੂਰ ਕਰ ਦਿਓ ਜੀ।